ਆ ਸਾਰਾ ਖਰੋਲ ਹੀ ਨਹੀਂ ਲੋਟ ਆਉਂਦਾ। ਆ ਲੈ ਨਵੀਂ ਚੁੰਨੀ ਇੱਥੇ ਰੱਖੀ ਪਈ ਆ। ਆ ਨਪੁੱਤੀ ਨੇ ਮੈਨੂੰ ਤਾਂ ਐ ਸੀ ਵੀ ਚੱਲ ਜੇ ਆਈ ਆ ਤਾਂ ਦੋ ਦਿਨ ਸੁੱਖ ਦਊਗੀ, ਪਰ ਕਿਹੜਾ ਸੁੱਖ, ਇਹ ਤਾਂ ਦਿਨੋਂ ਦਿਨ ਵੱਧਦੀ ਹੋਈ ਜਾਂਦੀ ਹੈ। ਇਹਦਾ ਤਾਂ ਸਾਰਾ ਦਿਨ ਪਹਿਲਾਂ ਉਹ ਵਧੀਆ। ਆ ਪਤਾ ਨਹੀਂ ਕਿਹਦਾ ਫੋਨ ਆ ਗਿਆ, ਕੰਮ ਕਿਹੜਾ ਕੋਈ ਕਰਨ ਦਿੰਦੇ ਆ। ਨਵਾਂ ਜਿਹਾ ਨੰਬਰ ਕਿਹਦਾ? ਮੈਨੂੰ ਲੱਗਦਾ ਉਹਦੇ ਸਹੁਰਿਆਂ ਦਾ ਫੋਨ ਹੋਊਗਾ। ਆਏਂ ਕਿਵੇਂ, ਇਹ ਤਾਂ ਨਵੇਂ ਬਦਲ ਬਦਲ ਨੰਬਰਾਂ ਤੋਂ ਲਾਉਂਦੇ ਆ, ਇਹ ਤਾਂ ਖਹਿੜਾ ਹੀ ਨਹੀਂ ਛੱਡਦੇ। ਨਾਲੇ ਹੁਣ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ? ਆਏਂ ਨਹੀਂ ਮੈਂ ਹੁਣ ਉਹਨਾਂ ਨੂੰ ਤੋਰਦੀ ਹੈਗੀ। ਨਾਲੇ ਕੁੜੀ ਨੂੰ ਤੋਰਨਾ ਥੋੜ੍ਹੀ ਆ, ਇਹਨੂੰ ਤਾਂ ਮਾਰੂੰਗੀ ਮਾਰੂ। ਚੱਲ ਚੱਕਦੀ ਹੋਈ ਨਹੀਂ, ਆਪੇ ਲਾ ਲੂ ਕੇ ਹੰਬ ਕੇ ਹਟ ਜਾਣਗੇ। ਚੱਲ ਮਣਾ, ਮੈਨੂੰ ਕਿਹੜਾ ਥੋੜ੍ਹੇ ਕੰਮ ਨੇ। ਨਪੁੱਤੀ ਨੇ ਇਹਨਾਂ ਨੇ ਬਦਲੇ ਲੈ ਰੱਖਿਆ, ਕੀ ਕਰਾਂ? ਇੱਕ ਤਾਂ ਆਹ ਕੁੜੀ ਜੀ ਨੇ ਬਦਲੇ ਲੈ ਰੱਖਿਆ। ਪਹਿਲਾਂ ਤਾਂ ਗੁੱਸਾ ਸਾਰਾ ਮੈਨੂੰ ਉਹਦੇ ਤੇ ਚੜ੍ਹਦਾ ਹੈ। ਸਾਰਾ ਦਿਨ ਨਾਲੇ ਕੰਮ ਕਰੋ, ਨਾਲੇ ਉਹਦੇ ਵੱਲ ਧਿਆਨ ਦਿਓ ਵੀ ਕੋਈ ਆ ਨਾ ਜਾਵੇ। ਕੱਟ ਹੀ ਦੇ, ਇਹਨਾਂ ਨੇ ਕਿਹੜਾ ਲਾਉਣੋਂ ਹਟਣਾ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਨਾਲੇ ਤਾਂ ਮੈਨੂੰ ਆਹ ਕੁੜੀ ਜੀ ਦਾ ਧਿਆਨ ਰੱਖਣਾ ਪੈਂਦਾ ਵੀ ਕੋਈ ਆ ਨਾ ਜਾਵੇ। ਆਹ ਚਾਚੀ ਜੀ ਤਾਂ ਚੁੱਪ ਕਰਾ ਕੇ ਬਿਠਾਤੀ, ਹੁਣ ਇਹ ਤਾਂ ਨਹੀਂ ਮੇਰੇ ਘਰੇ ਵੜਦੀ। ਚਲੋ ਕੰਮ ਤਾਂ ਤੈਨੂੰ ਕਰਨਾ ਹੀ ਪਊਗਾ। ਇੱਕ ਤਾਂ ਜੀ ਕਰਦਾ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਦਾ ਮੁੱਦਾ ਹੀ ਖਤਮ ਕਰਦਾ, ਮਾਰ ਹੀ ਦੇਵਾਂ ਜੈ ਵੱਡੀ ਨੂੰ। ਬੜਾ ਤਪਾ ਲਿਆ ਇਹਨੇ ਮੈਨੂੰ। ਮੈਨੂੰ ਸੁੱਖ ਦਾ ਸਾਹ ਨਹੀਂ ਮਿਲਦਾ ਜਿੰਨਾ ਚਿਰ ਮੈਂ ਇਹਨੂੰ ਮਾਰਦੀ ਨਹੀਂ। ਐਂ ਕਰਦੀ ਮੈਂ, ਇਹ ਤਾਂ ਤਪਾਈ ਜਾਣਗੇ। ਫੋਨ ਹੀ ਨਾ ਜਹਾਜ਼ ਚੜਾ ਦਿੰਦੀ ਹਾਂ, ਆਪੇ ਨਹੀਂ ਲਾਉਣਗੇ। ਜਿਹੜਾ ਕੋਈ ਜੀ ਆ ਫੋਨ ਕਰਦਾ, ਫੋਨ ਕਰੀ ਜਾਂਦਾ। ਪਹਿਲਾਂ ਤਾਂ ਤੁਸੀਂ ਕਿਸੇ ਨੇ ਬਾਤ ਨਹੀਂ ਪੁੱਛੀ ਹੈ ਵੀ ਮਰ ਗਈ ਕਿ ਜਿਉਂਦੀ ਆ। ਮਰ ਜਾਂਦੀ ਵਧੀਆ, ਖਹਿੜਾ ਸੁੱਟ ਜਾਂਦਾ ਇਹ ਤੋਂ। ਤਪਾ ਮਾਰਿਆ। ਚੱਲ ਮਣਾ ਕਰ ਕੰਮ, ਨਾਲੇ ਤਾਂ ਦੋ ਕੱਪੜੇ ਧੋ ਦਿੰਦੀ ਆ, ਨਾਲੇ ਵਾਹਵਾ ਟਾਈਮ ਹੋ ਗਿਆ ਹੱਥ ਜਿਹਾ ਗਰਮ ਨਹੀਂ ਕੀਤਾ। ਚੱਲ ਸਿੰਦਰੇ, ਨਾਲੇ ਤਾਂ ਕੰਮ ਕਰਿਆ ਤੇ ਨਾਲੇ ਆਪਣਾ ਹੱਥ ਗਰਮ ਕਰਿਆ। ਲੈ ਨਪੁੱਤੀ ਨੂੰ ਦੇਖ ਹੀ ਲਵਾਂ, ਵਾਹਵਾ ਟਾਈਮ ਹੋ ਗਿਆ। ਨੀ ਕੁੜੇ, ਕੁੜੀਏ, ਸ਼ੁਕਰ ਆ ਜਿਉਂਦੀ ਆ। ਮੈਨੂੰ ਤਾਂ ਲੱਗਿਆ ਕਿਤੇ ਮਰ ਮੁਰ ਗਈ। ਵਾਹਵਾ ਟਾਈਮ ਹੋ ਗਿਆ ਸੀ ਆਪਣੇ ਹੱਥ ਗਰਮ ਕੀਤੇ ਨੂੰ।
ਪਾਣੀ।
ਪਾਣੀ? ਤੈਨੂੰ ਕਿਹੜਾ ਪਾਣੀ? ਨੀ ਪਾਣੀ ਭਾਲਦੀ ਆਂ ਤੈਨੂੰ। ਤੈਨੂੰ ਤਾਂ ਜਿੱਦਣ ਪਿਆਈ ਨਾ ਮੈਂ ਜ਼ਹਿਰ ਹੀ ਪਿਆਉ, ਪਾਣੀ ਨਹੀਂ ਤੈਨੂੰ ਮਿਲਦਾ। ਨਾਲੇ ਮੈਨੂੰ ਹੋਰ ਵੀ ਬਹੁਤ ਕੰਮ ਨੇ, ਸਮਝ ਲੱਗੀ? ਸਾਰਾ ਦਿਨ ਨਾ ਚੂੰ ਚੂੰ ਜੇ ਨਾ ਕਰੀ ਜਾਇਆ ਕਰ, ਦੁਖੀ ਕਰ ਰੱਖਿਆ। ਪਹਿਲਾਂ ਮਸਾਂ ਚਾਚੀ ਦਾ ਫਾਹਾ ਵੱਢਿਆ, ਉਹਨੂੰ ਘਰੋਂ ਆਉਣੋਂ ਹਟਾਇਆ ਤੇ ਹੁਣ ਰਹਿੰਦੀ ਖੁੰਦੀ ਤੂੰ, ਤੂੰ ਵੀ ਮੇਰੇ ਨਾਲ ਬਦਲੇ ਲੈ ਰੱਖਿਆ। ਚੁਣ ਚੁਣ ਕੇ ਬਦਲੇ ਲਏ ਸੀ ਮੇਰੇ ਤੂੰ, ਚੁਣ ਚੁਣ ਕੇ ਨਾ ਲਏ। ਸਾਰਾ ਦਿਨ ਚਾਚੀ ਦੇ ਮਗਰ ਲੱਗੀ ਰਹਿੰਦੀ ਸੀ। ਨਹੀਂ ਹੁਣ ਚਾਚੀ ਨੂੰ ਸੱਦ, ਮਾਰ ਵਾਜਾ ਚਾਚੀ ਨੂੰ, ਬੁਲਾ ਬੁਲਾ ਚਾਚੀ ਨੂੰ, ਕਿੱਥੇ ਗਈ ਹੁਣ ਤੇਰੀ?
ਪਾਣੀ।
ਕੌਣ ਆ ਗਿਆ ਇਸ ਵੇਲੇ?
ਭਾਬੀ, ਪਾਣੀ।
ਕੌਣ ਆ ਗਿਆ? ਹੁਣ ਮੇਰੀ ਗੱਲ ਸੁਣ ਲੈ ਕੁੜੀਏ, ਆਪਣਾ ਨਾ ਬਾਹਰਲਾ ਗੇਟ ਖੜਕਿਆ, ਪਤਾ ਨਹੀਂ ਕੌਣ ਆ। ਜੇ ਤੂੰ ਚੂੰ ਵੀ ਕੱਢੀ ਨਾ, ਹਿਸਾਬ ਲਾ ਲਈ, ਜਿੰਨਾ ਚਿਰ ਮੈਂ ਤੈਨੂੰ ਆ ਕੇ ਕੁਛ ਦੱਸਦੀ ਨਹੀਂ, ਓਨਾ ਚਿਰ ਤੇਰੀ ਜ਼ੁਬਾਨ ਨਹੀਂ ਖੁੱਲਣੀ ਚਾਹੀਦੀ, ਭੋਰਾ ਖੜਕਾ ਨਹੀਂ ਹੋਣਾ ਚਾਹੀਦਾ।
ਪਾਣੀ।
ਇਸ ਵਕਤ ਕੌਣ ਆ ਗਿਆ ਹੋਇਆ? ਕਿਤੇ ਇਹ ਤਾਂ ਨਹੀਂ ਆ ਗਏ? ਚਲ ਦੇਖਦੀ ਹਾਂ ਪਹਿਲਾਂ, ਕਿਤੇ ਇਹ ਵੀ ਨਾ। ਚਲ ਦੇਖੀ ਜਾਊ, ਇਹਨੂੰ ਤਾਂ ਬਾਅਦ ਚੋਂ ਹੀ ਦੇਖੋ, ਪਹਿਲਾਂ ਗੇਟ 'ਚ ਦੇਖਾਂ ਕੌਣ ਹੈ।
ਭਾਬੀ, ਭਾਬੀ, ਪਾਣੀ ਤਾਂ ਦੇ ਜਾ। ਪਾਣੀ। ਹਾਏ, ਪਾਣੀ ਦੇ ਦੋ, ਪਾਣੀ। ਪਾਣੀ। ਪਾਣੀ ਦੇ ਦੋ। ਭਾਬੀ, ਭਾਬੀ, ਖੋਲ ਦੇ। ਭਾਬੀ, ਖੋਲ ਦੇ। ਭਾਬੀ, ਖੋਲ ਦੇ। ਭਾਬੀ, ਮੈਨੂੰ ਖੋਲ ਤਾਂ ਜਾਂਦੀ।
ਪਤਾ ਨਹੀਂ ਕੌਣ ਆ ਗਿਆ, ਸਮਝ ਨਹੀਂ ਆਉਂਦੀ। ਅੱਗੇ ਤਾਂ ਕੋਈ ਆਇਆ ਨਹੀਂ, ਨਾਲੇ ਜਦੋਂ ਇਹੀ ਨਹੀਂ ਘਰੇ ਹੈਗੇ, ਇਹਨਾਂ ਕੋਲ ਹੀ ਆਉਣਾ ਸੀ। ਚੱਲ ਦੇਖਦੀ ਹਾਂ ਕੌਣ ਆ ਗਈ, ਪਤਾ ਨਹੀਂ। ਮਾਂ ਤੂੰ
ਹਾਂ ਪੁੱਤ ਸਿੰਦਰੇ, ਮੈਂ।
ਕਿਵੇਂ, ਠੀਕ ਆ ਮਾਂ?
ਹਾਂ ਪੁੱਤ, ਠੀਕ ਆ। ਤੂੰ ਕਿਵੇਂ ਘਬਰਾਈ ਜੀ ਲੱਗਦੀ ਆ?
ਓਹੋ ਮਾਂ, ਇੱਕ ਤਾਂ ਤੈਨੂੰ ਪਤਾ ਆ ਡੰਗਰ ਪਸ਼ੂਆਂ 'ਚ ਨਾ ਮੇਰੇ ਤਾਂ ਮੱਤ ਬੰਦਲਾਈ ਪਈ ਹੈਗੀ, ਤੇ ਇੱਕ ਘਰ ਦੇ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ ਤੇ।
ਊਂ ਤਾਂ ਠੀਕ ਆ?
ਹਾਂ ਹਾਂ ਮਾਂ, ਠੀਕ ਆ। ਤੇ ਤੂੰ ਕਿਵੇਂ?
ਕਿਵੇਂ ਪੁੱਤ, ਤੈਨੂੰ ਮੇਰੀ ਖੁਸ਼ੀ ਨਹੀਂ ਹੋਈ ਆਈ ਦੀ?
ਹਾਂ, ਨਾ ਨਾ ਮਾਂ, ਖੁਸ਼ੀ ਤਾਂ ਮੈਨੂੰ ਬਹੁਤ ਹੋਈ ਆ। ਉਹ ਅਚਾਨਕ ਜੇ ਆ ਗਏ ਨਾ, ਇੱਕ ਫੋਨ ਵੀ ਨਹੀਂ ਕਰਿਆ ਤੁਸੀਂ। ਚੱਲ ਛੱਡ, ਕੋਈ ਗੱਲ ਨਹੀਂ। ਤੇ ਤੈਨੂੰ ਨਹੀਂ ਪਤਾ ਮਾਂ, ਆ ਗੇਟ ਤਾਂ ਨਾ ਮੈਂ ਤਾਂ ਲਾ ਕੇ ਰੱਖਦੀ ਆ, ਇੱਕ ਤਾਂ ਘਰੇ ਨਹੀਂ ਹੈਗੇ ਇਹ, ਕੰਬਾਈਨ ਤੇ ਗਏ ਆ, ਦੂਜਾ ਨਾ ਦਿਨ ਦਿਹਾੜੇ ਚੋਰੀਆਂ ਵਾਲੀਆਂ ਹੁੰਦੀਆਂ, ਡਰ ਲੱਗਦਾ ਕੱਲੀ ਨੂੰ।
ਹੋਰ ਪੁੱਤ, ਇਹ ਤਾਂ ਗੱਲ ਹੈਗੀ ਹੈਗੀ, ਇਹ ਤਾਂ ਦਿਨੀ ਨਾ ਲਟੇਰੀਆਂ ਆ ਜਾਂਦੀਆਂ।
ਹਾਂ। ਹਾਂ।
ਆਪਦਾ ਤਾਂ ਬਾਹਰ ਝੰਬਕੀ ਰੱਖਿਆ ਕਰ।
ਚੱਲ ਮਾਂ, ਤੂੰ ਚੱਲ, ਮੈਂ ਆ ਗਈ ਗੇਟ ਲਾ ਕੇ। ਸ਼ੁਕਰ ਆ, ਇਹ ਤਾਂ ਮਾਂ ਹੀ ਸੀ। ਮੈਨੂੰ ਲੱਗਿਆ ਪਤਾ ਨਹੀਂ ਕੌਣ ਆ। ਮੇਰੇ ਤਾਂ ਮਨ ਚ ਆਈਂ ਰਹਿੰਦਾ ਵੀ ਕਿਤੇ ਸਿਕੰਦਰ ਨਾ ਆ ਗਏ। ਇਹਨਾਂ ਦਾ ਕੀ ਪਤਾ ਕਦੋਂ ਆ ਵੜਨ, ਕਿਹੜਾ ਫੋਨ ਕਰਨਾ ਹੁੰਦਾ। ਹਰ ਰਹਿੰਦੀ ਖੁੰਦੀ ਮਾਂ ਨੇ ਤਾਂ ਮੇਰੀ ਜਾਨ ਹੀ ਕੱਢਤੀ ਸੀ, ਫੋਨ ਵੀ ਨਹੀਂ ਕਰ ਸਕੀ। ਨਾਲੇ ਐਡਾ ਬੜਾ ਝੋਲਾ ਜਿਹਾ ਕਿਵੇਂ ਚੱਕੀ ਆਉਂਦੀ ਆ, ਕਿਤੇ ਰਹਿਣ ਵਾਸਤੇ ਤਾਂ ਨਹੀਂ ਆਈ। ਚਲ ਪੁੱਛਦੀ ਆ, ਇਹਦੇ ਨਾਲ ਤਾਂ ਕਰਦੀ ਆ ਮਾਂ ਨਾਲ ਗੱਲ। ਇਹ ਤੋਂ ਪਹਿਲਾਂ ਕੋਈ ਹੋਰ ਆਵੇ ਨਾ, ਮਾਂ ਨੂੰ ਭੇਜ ਕੇ ਇਹਦੇ ਵਾਲਾ ਕੰਮ ਤਾਂ ਮੁਕਾ ਹੀ ਦੇਵਾਂ, ਨਹੀਂ ਤਾਂ ਕੋਈ ਨਾ ਕੋਈ ਮੁਸੀਬਤ ਆਈ ਜਾਊਗੀ। ਹਾਂ, ਮਾਂ ਕਿੱਧਰ ਨੂੰ ਜਾਈ ਜਾਂਦੀ ਆ? ਮਾਂ, ਮਾਂ, ਓਹੋ, ਆ ਇੱਧਰ ਕਿੱਧਰ ਜਾਂਦੀ ਆ? ਇੰਨੀ ਤਾਂ ਗਰਮੀ ਆ।
ਕੋਈ ਨੀ ਪੁੱਤ, ਮੈਂ ਪੱਖਾ ਲਾ ਲੈਂਦੇ।
ਨਾ ਨਾ, ਤੂੰ ਆ ਮੰਜੇ ਤੇ ਬੈਠ, ਆ ਜਾ ਇੱਥੇ ਬਹਿ ਜਾ। ਮਾਂ, ਹੋਰ ਦੱਸ, ਘਰੇ ਕਿਵੇਂ ਆ? ਠੀਕ ਆ ਭਾਬੀ ਹੁਣੀ?
ਹਾਂ ਪੁੱਤ, ਠੀਕ ਆ, ਵਧੀਆ। ਭਾਬੀ ਵੀ ਠੀਕ ਆ, ਤੇਰਾ ਵੀਰਾ ਵੀ ਠੀਕ ਆ। ਬਹੁਤ ਵਧੀਆ।
ਚੱਲ ਵਧੀਆ, ਠੀਕ ਹੀ ਚਾਹੀਦਾ।
ਹਾਂ।
ਤੇ ਹੋਰ ਆਪਣੀ ਦੂਜੀ ਜੀਤੀ ਕੋਲੇ ਨਹੀਂ ਗਈ?
ਪੁੱਤ, ਜੀਤੀ ਕੋਲ ਤਾਂ ਮੈਥੋਂ ਜਾਇਆ ਨਹੀਂ ਗਿਆ, ਦਾਣਾ ਫੱਕਾ ਜਿਹਾ ਕੱਢੀ ਜਾਂਦੇ ਸੀਗੇ।
ਅੱਛਾ, ਕਿਵੇਂ, ਠੀਕ ਠਾਕ ਆ?
ਹਾਂ ਪੁੱਤ, ਠੀਕ ਠਾਕ।
ਆ ਜਾਂਦਾ ਫੋਨ ਫਾਨ ਉਹਦੇ ਪ੍ਰਾਹੁਣੇ ਦਾ ਬਾਹਰੋਂ?
ਹਾਂ, ਆ ਜਾਂਦਾ ਫੋਨ ਫਾਨ, ਕੱਲ ਹੀ ਆਇਆ ਸੀਗਾ ਫੋਨ, ਕਹਿੰਦਾ ਵਧੀਆ ਰਾਜੀ ਖੁਸ਼ੀ ਹੈਗੇ।
ਚੱਲ ਵਧੀਆ, ਵਧੀਆ ਹੀ ਚਾਹੀਦਾ।
ਹਾਂ, ਕਹਿੰਦਾ ਸ਼ਿੰਦਰ ਕੋਲੇ ਜਾਇਆ ਹੀ ਪਤਾ ਲਿਆਈ, ਮੈਂ ਤਾਂ ਉਹ ਆ ਗਈ।
ਅੱਛਾ, ਤੇ ਚੱਲ ਕੋਈ ਗੱਲ ਨਹੀਂ ਮਾਂ।
ਹਾਂ।
ਇੱਕ ਤਾਂ ਨਾ ਆ ਕੁੱਤੀ ਜੀ ਨੇ ਬੜੇ ਬਦਲੇ ਲਏ ਆ, ਜਦੋਂ ਕੋਈ ਆ ਜਾਂਦਾ ਉਹਦੀ ਭੌਂਕਣ ਲੱਗ ਜਾਂਦੀ ਆ, ਉਪਰਾ ਕਰਦੀ ਆ।
ਇਹ ਤੁਸੀਂ ਕੀ ਕਰਾਉਣਾ ਹੈ ਤਾਂ ਪਰੇ ਕਿਸੇ ਨੂੰ ਫੜਾ ਦਿਓ।
ਮਾਂ, ਕਿੱਥੇ ਫੜਾ ਦਈਏ, ਤੈਨੂੰ ਤਾਂ ਪਤਾ ਖੇਤਾਂ 'ਚ ਘਰ ਆ, ਕੁੱਤਾ ਵੀ ਚਾਹੀਦਾ ਰਾਖੀ ਵਾਸਤੇ ਹੈ। ਕੱਲੀ ਕਰੀ ਇੱਥੇ ਮੈਂ ਰਹਿਨੀ ਆ, ਤੈਨੂੰ ਪਤਾ ਸਿਕੰਦਰ ਤਾਂ ਹੁਣ ਕੰਬਾਈਨ ਤੇ ਗਿਆ ਵਾ।
ਹਾਂ,
ਫਿਰ ਮਾੜਾ ਮੋਟਾ ਰਾਖੀ ਵਾਸਤੇ ਵੀ ਕੋਈ ਚਾਹੀਦਾ।
ਇਹ ਤਾਂ ਹਾਂ, ਇਹ ਤਾਂ ਠੀਕ ਆ ਪੁੱਤ, ਆਇਆ ਘਰ ਦੀ ਰਾਖੀ ਹੈਗਾ, ਜਦੋਂ ਕੋਈ ਆਉਂਦਾ ਉਦੋਂ ਭੌਂਕਦੀ ਆ ਹਨਾ।
ਹਾਂ, ਭੌਂਕਦੀ ਆ। ਆ ਦੇਖ ਲੈ ਲੈ, ਨਾਲੇ ਤੂੰ ਰੋਜ਼ ਦੀ ਆਉਣ ਵਾਲੀ ਆ ਹੈ, ਫੇਰ ਵੀ ਦੇਖ ਲੈ ਤੈਨੂੰ ਭੌਂਕੀ ਆ ਉਹ ਜਦੋਂ ਤੂੰ ਮੰਜੇ ਤੇ ਬਹਿ ਗਈ।
ਹੂੰ ਹੂੰ।
ਇਹ ਤਾਂ ਕਿਸੇ ਨੂੰ ਬੈਠਣ ਨਹੀਂ ਦਿੰਦੀ, ਇੰਨੀ ਸਿਆਣੀ ਆ।
ਤੇ ਹੋਰ ਚੱਲ ਵਧੀਆ ਗਾ ਪੁੱਤ। ਤੇ ਹੋਰ
ਚੱਲ ਛੱਡ, ਮੈਂ ਵੀ ਨਾ ਕੀ ਗੱਲਾਂ ਲੈ ਕੇ ਬਹਿ ਗਈ।
ਹੂੰ।
ਮਾਂ, ਮੈਂ ਤੈਨੂੰ ਨਾ ਪਾਣੀ ਲਿਆਉਣੀ ਆ, ਭੁੱਲ ਹੀ ਗਈ ਸੀ ਮੈਂ ਵੀ ਗੱਲਾਂ ਗੱਲਾਂ 'ਚ।
ਚੱਲ ਕੋਈ ਨੀ ਪੁੱਤ, ਪਾਣੀ ਤਾਂ ਮੈਂ ਨਾ ਪਿੱਛੇ ਪੀ ਕੇ ਆਈ ਹੈਗੀ, ਤੇ ਆਹ ਪਿਆਉਂਦੇ ਨੀ ਹੁੰਦੇ ਪਾਣੀ ਚਾ।
ਅੱਛਾ, ਸਵੀਲ ਲੱਗੀ ਹੋਈ ਸੀ?
ਹਾਂ, ਸਵੀਲ ਲੱਗੀ ਹੋਈ ਸੀਗੀ।
ਠੀਕ ਆ, ਠੀਕ ਆ।
ਹਾਂ, ਪਾਣੀ ਤਾਂ ਮੈਂ ਪੀ ਕੇ ਆਈ ਆ।
ਚੱਲ ਕੋਈ ਨਾ, 10 ਮਿੰਟ ਰੁਕ ਕੇ ਨਾ ਮੈਂ ਚਾਹ ਹੀ ਬਣਾ ਲੂੰਗੀ।
ਆਹੋ, ਬਸ ਚਾਹ ਬਣਾ ਲਈ, ਤੂੰ ਮੇਰੇ ਨਾਲ ਗੱਲਾਂ ਬਾਤਾਂ ਹੀ ਕਰ ਲੈ ਪੁੱਤ।
ਹਾਂ, ਤੇ ਕਿਵੇਂ ਬਾਹਲੇ ਕੱਪੜੇ ਜੇ ਚੱਕੀ ਫਿਰਦੀਆਂ ਮਾਂ, ਹਾਂ, ਇੰਨੇ ਕੱਪੜੇ ਜੇ ਕਿਵੇਂ?
ਇਹ ਕੱਪੜੇ ਜੀ ਮੈਂ ਕਿਹਾ ਚੱਲ ਦੋ ਦਿਨ ਲਾ ਲੂੰਗੀ ਮੈਂ।
2 ਦਿਨ?
ਹਾਂ, ਮੈਂ ਕਿਹਾ ਦੋ ਦਿਨ ਲਾ ਲੂੰਗੀ, ਚੱਲ ਬਾਹਲੇ ਟਾਈਮ ਹੋ ਗਿਆ ਸੀ ਮੈਨੂੰ ਮਿਲ ਕੇ ਇਹਨੂੰ, ਮੈਂ ਕਿਹਾ ਚਲੋ ਦਾਣਾ ਫੱਕਾ ਕੱਢਿਆਗਾ ਮੈਂ ਕਿਹਾ, ਤੇ ਤੈਨੂੰ ਪਤਾ ਸਿਕੰਦਰ ਮੈਂ ਕਿਹਾ ਹੈ ਹੀ ਨਹੀਂਗਾ।
ਮਾਂ ਤਾਂ 2 ਦਿਨ ਹੀ ਕਹਿੰਦੀ ਆ, ਆਈ ਨਹੀਂ ਪਤਾ ਇੱਥੇ ਹਫ਼ਤਾ ਡੇਰਾ ਲਾ ਕੇ ਬਹਿ ਜੇ, ਬਹੁਤ ਔਖਾ ਹੋ ਜੂ। ਜੇ ਕਿਤੇ ਮਾਂ ਨੂੰ ਵਿੜਕ ਆ ਗਈ ਨਾ, ਬਹੁਤ ਔਖਾ ਹੋ ਜੂ। ਚੱਲ ਸੱਟ ਦੇਖਦੇ ਆ।
ਕਿਵੇਂ ਸਿੰਦਰੇ?
ਓਹੋ, ਕੁਛ ਨਹੀਂ ਮਾਂ, ਚੱਲ ਵਧੀਆ ਹੋ ਗਿਆ ਮਾਂ ਤੂੰ ਆ ਗਈ। ਮੈਂ ਤਾਂ ਨਾ ਨਾਲ ਤੈਨੂੰ ਫੋਨ ਕਰਨਾ ਹੀ ਸੀ ਵੀ ਮਾਂ ਮੈਂ ਕੱਲੀ ਆ, ਮੈਨੂੰ ਵੀ ਡਰ ਲੱਗਦਾ ਵੀ ਇਹ ਹੈ ਨੀ ਗੇ, ਵੀ ਚੱਲ ਤੂੰ 5-7 ਦਿਨ ਮੇਰੇ ਕਢਾ ਕੇ ਜਾ।
ਹੋਰ ਤਾਂ ਹੀ ਤਾਂ ਮੈਂ ਆ ਗਈ ਫੇਰ। ਮੈਂ ਹੋਰ ਪੁੱਤ, ਤੇਰੀ ਨਨਾਣ ਦੇ ਕੀ ਹਾਲ ਆਗੇ?
ਚੱਲ ਵਧੀਆ ਕੀਤਾ ਮਾਂ ਤੂੰ ਆ ਗਈ। ਮਾਂ, ਨਨਾਣ ਦਾ ਤਾਂ ਪੁੱਛ ਹੀ ਨਾ, ਉਹਨੇ ਤਾਂ ਸਾਡੇ ਝਾਟੇ 'ਚ ਖੇਹ ਪਵਾਤੀ ਸੀ।
ਕੁੜੇ ਇਹ ਕੀ ਗੱਲ ਪੁੱਤ?
ਕੀ ਗੱਲ ਦੱਸਾਂ ਮਾਂ, ਵਿਆਹਤੀ ਸੀ ਕਰਤੀ ਸੀ, ਚੱਲ ਕਹਿੰਦੇ ਸੀ ਮਾਂ ਵਾਰੀ ਆ, ਮਾਂ ਤਾਂ ਮਰ ਗਈ ਸੀ, ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਸੀ, ਸਾਡਾ ਫਰਜ਼ ਬਣਦਾ ਸੀ ਜਿਹੜਾ ਉਹ ਅਸੀਂ ਨਿਭਾਤਾ। ਪਤਾ ਨਹੀਂ ਕੀ ਗੱਲ ਹੋਈ ਆ ਕੀ ਨਾ ਹੋਈ ਆ, ਹੈਂ ਇੱਥੇ ਆ ਗਈ, 1.5 ਮਹੀਨਾ ਹੋ ਗਿਆ ਸੀ ਬੈਠੀ ਨੂੰ, ਗਈ ਨਾ। ਸਾਨੂੰ ਨਹੀਂ ਪਤਾ ਕਿਹਦੇ ਫੋਨ ਆਉਂਦੇ ਸੀ ਕਿਹਦੇ ਨਾ ਆਉਂਦੇ ਸੀ। ਨੀ ਇੱਕ ਆਹ ਸਾਡੀ ਚਾਚੀ ਆ, ਉਹਦੇ ਹੱਥਾਂ ਤੇ ਚੜ੍ਹ ਗਈ, ਪਤਾ ਨਹੀਂ ਉਹਨੇ ਕੀ ਸਿਖਾਇਆ ਕੀ ਨਾ, ਤੇ ਉਹ ਤਾਂ ਕੁੜੇ ਘਰੋਂ ਭੱਗ ਗਈ।
ਓਹ
ਮੈਂ ਤਾਂ ਪੱਤ ਪੱਤ ਕਰਕੇ ਲੱਭੀ, ਮੈਨੂੰ ਤਾਂ ਕਿਤੇ ਨਾ ਮਿਲੀ ਉਹ, ਮੇਰੀ ਤਾਂ ਜਾਨ ਤੇ ਬਣ ਗਈ। ਬਾਅਦ ਚੋਂ ਪਤਾ ਲੱਗਿਆ ਉਹੀ ਸਾਡੀ ਬੈਤਲ ਚਾਚੀ ਆ ਨਾ, ਤੇ ਉਹ ਆਖੇ ਮੈਂ ਤਾਂ ਇਹਨੂੰ ਨਹਿਰ ਚੋਂ ਛਾਲ ਮਾਰਦੀ ਨੂੰ ਫੜ ਕੇ ਲਿਆਈ ਆ, ਤੇ ਨਹਿਰ 'ਚ ਛਾਲ ਮਾਰਨ ਲੱਗੀ ਸੀ।
ਓਹੋ, ਐਡੀ ਨਿਮਾਣੀ ਨਿਕਲੀ ਉਹ।
ਹਾਂ। ਹੋਰ ਮਾਂ ਕੀ ਦੱਸਾਂ, ਮੈਨੂੰ ਤਾਂ ਤਾਂ ਹੀ ਡਰ ਲੱਗਦਾ, ਮੈਂ ਤਾਂ ਗੇਟ ਲਾ ਕੇ ਰੱਖਦੀ ਆ ਵੀ ਜੇ ਇਹਦੇ ਸਹੁਰਿਆਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੂੰ ਮੈਂ ਕੀ ਜਵਾਬ ਦਊਂ। ਹੁਣ ਰਹਿੰਦੀ ਖੁੰਦੀ ਦੁਬਾਰੇ ਫੇਰ, ਹੁਣ ਆਹ 4-5 ਦਿਨ ਹੋ ਗਏ, ਪਤਾ ਨਹੀਂ ਕਿੱਥੇ ਗਈ ਆ ਕਿੱਥੇ ਨਾ, ਹੈਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ। ਮੈਂ ਤਾਂ ਤਾਂ ਗੇਟ ਲਾ ਕੇ ਰੱਖਦੀ ਆ, ਸਮਝ ਹੀ ਨਹੀਂ ਆਉਂਦੀ ਗਈ ਕਿੱਥੇ ਆ। ਮੈਨੂੰ ਆਇਆ ਵੀ ਜੇ ਸਹੁਰਿਆਂ ਦਾ ਫੋਨ ਆ ਗਿਆ ਤਾਂ ਮੈਂ ਉਹਨਾਂ ਨੂੰ ਕੀ ਜਵਾਬ ਦਊਂ, ਮੈਂ ਤਾਂ ਡਰਦੀ ਫੋਨ ਹੀ ਨਹੀਂ ਚੱਕਦੀ ਉਹਨਾਂ ਦਾ।
ਓਹੋ, ਤੂੰ ਤਾਂ ਫੇਰ ਬਾਹਲੀ ਕਸੂਤੀ ਫਸੀ ਖੜੀ ਆ ਪੁੱਤ।
ਹਾਂ। ਮਾਂ ਕਸੂਤੀ ਕਿਹਾ ਤਾਂ ਬੜੀ ਕਿਹਾ, ਮੈਂ ਤਾਂ ਬਾਹਲੀ ਫਸੀ ਖੜੀ ਆ, ਤਾਂ ਹੀ ਤਾਂ ਮੈਂ ਗੇਟ ਨਹੀਂ ਖੋਲਦੀ। ਮੈਨੂੰ ਤਾਂ ਡਰ ਲੱਗਦਾ ਰਹਿੰਦਾ ਵੀ ਇੱਥੇ ਕਿਤੇ ਹੋਰ ਗੱਡੀ ਭਰ ਕੇ ਪੰਚਾਇਤ ਦੀ ਆ ਵੜੇ, ਮੈਂ ਕੀ ਜਵਾਬ ਦਊਂ ਲੋਕਾਂ ਨੂੰ, ਮੈਨੂੰ ਤਾਂ ਔਖਾ ਹੋਇਆ ਪਿਆ।
ਪੁੱਤ ਫਿਰ ਸਿਕੰਦਰ ਨੂੰ ਨੀ ਪਤਾ ਇਸ ਗੱਲ ਦਾ?
ਨਾ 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 ਮਾਂ, ਸਿਕੰਦਰ ਨੂੰ ਨਾ ਕਿਤੇ ਗਲਤੀ ਨਾਲ ਵੀ ਦੱਸਦੀ, ਕਿਤੇ ਤੇਰੇ ਕੋਲੇ ਫੋਨ ਕਰ ਲੇ ਤੈਨੂੰ, ਮੈਨੂੰ ਪਤਾ ਉਹ ਤੈਨੂੰ ਥੋੜੇ ਜਿਹੇ ਦਿਨਾਂ ਬਾਅਦ ਫੋਨ ਕਰ ਹੀ ਲੈਂਦਾ, ਕਿਤੇ ਇਹ ਨਾ ਉਹਦੇ ਕੋਲੇ ਭਾਫ ਕੱਢਦੀ ਵੀ ਆਪਣੀ ਵੀਰਪਾਲ ਘਰੋਂ ਵਗ ਗਈ। ਜੇ ਉਹਨੂੰ ਪਤਾ ਲੱਗ ਗਿਆ, ਉਹ ਤਾਂ ਜਿਹੜਾ ਉਹਨੇ ਸੀਜ਼ਨ ਲਾਉਣਾ ਉਹ ਵੀ ਨਹੀਂ ਲਾਉਣਾ। ਨਪੁੱਤੀ ਨੇ ਆਪ ਤਾਂ ਮਰਨਾ ਹੀ ਆ, ਇਹ ਤਾਂ ਸਾਨੂੰ ਵੀ ਡੋਬੂਗੀ, ਸਾਡਾ ਵੀ ਐਤਕੀ ਸੀਜ਼ਨ ਖਰਾਬ ਕਰੂਗੀ। ਮੈਂ ਤਾਂ ਦੱਸਿਆ ਹੀ ਨਹੀਂ ਡਰਦੀ ਨੇ, ਮੈਂ ਕਿਹਾ ਚੱਲ ਕੋਈ ਨਾ ਆ ਤਾਂ ਜਾਣਾ ਹੀ ਆ, 4 ਦਿਨਾਂ ਨੂੰ ਆ ਜਾਊਗਾ, ਆਪ ਹੀ ਪਤਾ ਲੱਗ ਜੂ ਆਪਦੀ ਭੈਣ ਦੀਆਂ ਕਰਤੂਤਾਂ ਦਾ।
ਜੇ ਪੁੱਤ ਉਹਦੇ ਸਹੁਰੇ ਆ ਗਏ ਗੱਡੀ ਭਰ ਕੇ, ਫਿਰ ਤੂੰ ਕੀ ਜਵਾਬ ਦੇਵੇਂਗੀ?
ਆ ਦੇਖੀ ਜਾਊ ਮਾਂ ਜਿਹੜਾ ਕੁਛ ਹੋਊ, ਜਦੋਂ ਹੁਣ ਤੱਕ ਸੰਭਾਲੀ ਜਾਂਦੀ ਆ, ਇਦੋਂ ਅੱਗੇ ਵੀ ਸੰਭਾਲ ਲੂੰਗੀ। ਚੱਲ ਛੱਡ ਮਾਂ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਚੱਲ ਤੂੰ ਬੈਠ ਤੇ ਮੈਂ ਨਾ ਚਾਹ ਬਣਾ ਲਿਆ ਮਾਂ ਘੁੱਟ, ਆ ਦੋ ਕੁ ਕੱਪੜੇ ਧੋਣੇ ਸੀਗੇ, ਆ ਫੇਰ ਹੀ ਧੋਊਂਗੀ।
ਹੈਂ? ਆ ਕੀ ਸ਼ਿੰਦਰ ਨੇ ਮੈਨੂੰ ਦੱਸ ਕੇ ਮੈਨੂੰ ਜਮੇ ਬਮੱਤਰੀ ਲਾਤੀ। ਇਹ ਤਾਂ ਕੁੜੀ ਕਮਲੀ ਹੈਗੀ, ਨਾ ਤਾਂ ਇਹ ਸਿਕੰਦਰ ਨੂੰ ਦੱਸਦੀ ਆ, ਨਾ ਉਹਦੇ ਸਹੁਰਿਆਂ ਨੂੰ ਦੱਸਦੀ ਆ। ਜੇ ਕੋਈ ਗੱਲਬਾਤ ਗਾਹਾਂ ਪਛਾਹਾਂ ਹੋ ਗਈ ਤੇ ਇਹ ਫਿਰ ਕੀ ਮੋੜ ਦੇਊਗੀ ਉਹਨਾਂ ਨੂੰ ਇਹ ਗੱਲ ਦਾ? ਇਹ ਗੱਲ ਤਾਂ ਮੈਂ ਇਹਨੂੰ ਸਮਝਾਉਣੀ ਆ ਵੀ ਪੁੱਤ ਨਾਲੇ ਤਾਂ ਸਿਕੰਦਰ ਨੂੰ ਦੱਸ, ਨਾਲੇ ਦੱਸ ਉਹਦੇ ਸਹੁਰਿਆਂ ਨੂੰ।
ਲੈ ਭਾਬੀ ਨੂੰ ਲਾਵਾਂ ਫੋਨ। ਹੈਲੋ, ਹਾਂ ਕਿਵੇਂ ਭਾਬੀ? ਹਾਂ ਠੀਕ ਹੈ, ਮੈਂ ਵੀ ਠੀਕ ਹੈ। ਹਾਂ ਠੀਕ ਹੈ ਸਾਰਾ ਲਾਣਾ ਬਾਣਾ, ਤੂੰ ਦੱਸ? ਠੀਕ ਹੈ। ਮੈਂ ਤੈਨੂੰ ਆਏ ਲਾਇਆ ਫੋਨ, ਮੈਂ ਕਿਹਾ ਮੈਂ ਤਾਂ ਕੱਲ ਦੀ ਫੋਨ ਲਾਈ ਜਾਨੀ ਆ ਉਹਨਾਂ ਨੂੰ, ਉਹ ਨਹੀਂ ਫੋਨ ਚੱਕਦੇ। ਨਾ ਨਾ ਨਾ, ਮੇਰਾ ਤਾਂ ਫੋਨ ਹੀ ਨਹੀਂ ਚੱਕਿਆ। ਮੈਂ ਤਾਂ ਕੋਈ 10 ਵਾਰ ਤਾਂ ਕੱਲ ਲਾ ਲਿਆ, ਅੱਜ ਲਾਈ ਜਾਨੀ ਆ। ਤੇ ਹੁਣ ਮੈਂ ਤੈਨੂੰ ਐਂ ਪੁੱਛਦੀ ਆ, ਮੈਂ ਕਿਹਾ ਮੈਂ ਤਾਂ ਜਾ ਆਉਣੀ ਆ ਭਾਈ। ਹਾਂ ਉਹੀ ਤਾਂ ਗੱਲ ਹੈ, ਜਾਏ ਤੋਂ ਪਤਾ ਲੱਗ ਜੂਗਾ ਵੀ ਫੋਨ ਕਾਹਤੋਂ ਨਹੀਂ ਚੱਕਦੇਗੇ। ਕੋਈ ਨਹੀਂ, ਮੈਂ ਜਾਨੀ ਆ ਅੱਜ। ਹਾਂ ਨਾ ਨਾ ਕੋਈ ਨਹੀਂ, ਦੱਸ ਦੂੰ ਮੈਂ ਤੈਨੂੰ ਸਾਰਾ ਕੁਛ। ਮੈਂ ਆ ਸਾਡੀ ਕੁੱਤੀ ਜੀ ਨੂੰ ਪਿੰਜਰੇ 'ਚ ਤਾੜ ਜਾਂ, ਮਗਰੋਂ ਐਵੇਂ ਚੂ ਚੂ ਕਰੀ ਜਾਊ, ਜਵਾਕ ਹੈ ਹੀ ਨਹੀਂ ਗੇ ਘਰੇ। ਹਾਂ ਕੋਈ ਨਹੀਂ, ਚੰਗਾ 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 ਚੰਗਾ, ਚੱਲ ਮੈਂ ਜਾ ਆਵਾਂ। ਚੰਗਾ। ਲੈ ਹਾਂ ਲੈ ਜਾ ਚੁੰਨੀ, ਜਾ ਹੀ ਆਵਾਂ। ਮੈਨੂੰ ਤਾਂ ਨਹੀਂ ਰੱਖ ਲੂਗੀ ਇਹਦੀ ਭਰਜਾਈ, ਫਾਫੜੇ ਕੁੱਟਣੀ ਐ, ਫੋਨ ਕਿਹੜਾ ਚੱਕਦੀ ਐ। ਚੱਲ ਜਾਨੀ ਐ।
ਲੈ ਆਹ ਮਾਂ ਵੀ ਨਾ ਕਿੱਥੋਂ ਆਊਗੀ? ਪਹਿਲਾਂ ਤਾਂ ਮੈਨੂੰ ਇੱਕ ਦੀ ਰਾਖੀ ਰੱਖਣੀ ਪੈਂਦੀ ਸੀ, ਹੁਣ ਮੈਨੂੰ ਦੋ ਦੋ ਦੀ ਰਾਖੀ ਰੱਖਣੀ ਪੈਂਦੀ ਆ। ਮਾਂ ਤਾਂ ਕਹਿੰਦੀ ਸੀ ਮੈਂ ਇੱਕ ਦਿਨ ਰਹੂੰਗੀ, ਮੈਨੂੰ ਤਾਂ 2 ਦਿਨ ਹੋ ਗਏ ਆਈ ਨੂੰ। ਨਾ ਹੁਣ ਮੈਂ ਕਹਿ ਸਕਦੀ ਹਾਂ ਵੀ ਮਾਂ ਤੂੰ ਚਲੀ ਜਾ, ਜੇ ਮੈਂ ਕਿਹਾ ਫਿਰ ਮੇਰੇ ਤੇ ਸ਼ੱਕ ਜਾਊ। ਚੱਲ ਕੋਈ ਗੱਲ ਨਹੀਂ, ਕੰਮ ਹੀ ਆ, ਦੋ ਘੱਟ ਕੰਮ ਹੀ ਨਿਬੇੜਾਂਗੇ ਕੰਮ।
ਬਿੱਲੀ ਹੈਗੀ ਅੰਦਰ, ਖੜਕਾ ਜਿਹਾ ਕਾਹਦਾ ਹੋਈ ਜਾਂਦਾ ਗਾ? ਮੈਂ ਨਾ ਉੱਠ ਕੇ ਦੇਖ ਕੇ ਆਵਾਂ ਕਿਤੇ ਬਿੱਲੀ ਬੁੱਲੀ ਨਾ ਹੋਵੇ।
ਲੈ, ਆਹ ਮਾਂ ਕਿੱਧਰ ਵਗ ਗਈ? ਮਾਂ, ਮਾਂ
ਹਾਂ ਪੁੱਤ।
ਕੀ ਹੋ ਗਿਆ? ਉਹ ਇੱਧਰ ਕਿੱਧਰ ਜਾਈ ਜਾਂਦੀ ਆ ਤੂੰ?
ਉਹ ਖੜਕਾ ਜਿਹਾ ਹੋਈ ਜਾਂਦਾ ਖੜੀ ਬਿੱਲੀ ਬੁੱਲੀ ਅੰਦਰ ਪੁੱਤ।
ਓਹੋ, ਇਹ ਤਾਂ ਬਿੱਲੀ ਦਾ ਨਾ ਉਹ ਸਾਡੇ ਇੱਕ ਰੱਖੀ ਹੋਈ ਆ, ਉਹ ਅੰਦਰ ਹੀ ਸਾਰਾ ਦਿਨ ਵੜੀ ਰਹਿੰਦੀ ਆ, ਚੂਹੇ ਵਾਲੇ ਆ, ਉਹ ਤਾਂ ਖੜਕਾ ਜਿਹਾ ਕਰਦੀ ਰਹਿੰਦੀ ਆ। ਤੂੰ ਆ ਜਾ।
ਅੱਛਾ, ਮੈਂ ਕੱਢੇ ਆਉਂਦੀ ਆ ਪੁੱਤ।
ਉਹ ਬਸ ਮਾਂ ਫਿਰਦੀ ਰਹਿਣ ਦੇ ਵਿਚਾਰੀ ਨੂੰ, ਉਹ ਕਿਹੜਾ ਕੁਛ ਕਹਿੰਦੀ ਆ।
ਓਹੋ ਮਾਂ, ਕੀ ਤੂੰ ਵੀ ਨਾ ਕਦੇ ਇੱਧਰ ਉੱਧਰ ਫਿਰਦੀ ਰਹਿੰਦੀ ਆ। ਦੋ ਪੱਕੀਆਂ ਰੋਟੀਆਂ ਖਾਣੀਆਂ ਹੁੰਦੀਆਂ, ਤੂੰ ਬਹਿ ਕੇ ਖਾ ਲਿਆ ਕਰਨਾ, ਠੀਕ ਹੈ, ਤੇਥੋਂ ਨਹੀਂ ਜਾਂਦਾ।
ਕੁੜੇ ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਕੋਈ ਨਾ ਚੂਹਾ ਚਿਲਾ ਨਾ ਹੋਵੇ, ਤੇਰੇ ਕੱਪੜੇ ਲੀੜੇ ਦੇ ਨਾ ਨੁਕਸਾਨ ਕਰ ਦੇ।
ਕੋਈ ਨੁਕਸਾਨ ਨਹੀਂ ਕਰਦਾ, ਨਾਲੇ ਉੱਧਰ ਕਿਹੜੇ ਕੱਪੜੇ ਲੀੜੇ ਹੈਗੇ ਮੇਰੇ ਨਾਲ, ਤੈਨੂੰ ਪਤਾ ਉੱਧਰਲੇ ਕਮਰੇ 'ਚ ਹੁੰਦੇ ਆ ਸਾਰੇ। ਐਵੇਂ ਨਾ ਤੂੰ ਵੀ ਪਤਾ ਨਹੀਂ ਕੀ ਕੀ ਸੁਣੀ ਜਾਂਦੀ ਰਹਿੰਦੀ ਆ, ਮੈਨੂੰ ਕੰਮ ਵੀ ਨਹੀਂ ਕਰਨ ਦਿੰਦੀ ਮਾਂ।
ਨਾ ਪੁੱਤ, ਮੈਂ ਤਾਂ ਕੁਛ ਨਹੀਂ ਕਹਿੰਦੀ, ਕਰ ਲੈ ਕੰਮ। ਮੈਂ ਤਾਂ ਹੀ ਆਂਦੀ ਸੀ, ਮੈਂ ਕੋਈ ਚੂਹਾ ਚਿਲਾ ਹੋਊ।
ਮੈਂ ਤੈਨੂੰ ਐਂ ਕਹਿੰਦੀ ਆ ਮਾਂ, ਜੇ ਹੁਣ ਆਪਦੀ ਧੀ ਕੋਲੇ ਆਈ ਆ ਨਾ, ਤੇ ਇੱਕ ਅੱਧਾ ਦਿਨ ਜਿਹੜਾ ਹੈਗਾ ਵੀ ਆ, ਤੇ ਤੂੰ ਆਪਦਾ ਆਰਾਮ ਨਾਲ ਬੈਠ ਕੇ ਨਾ ਪਾਠ ਕਰਿਆ ਕਰ, ਵਾਹਿਗੁਰੂ ਵਾਹਿਗੁਰੂ ਕਰੀ ਜਾਇਆ ਕਰ।
ਹੂੰ।
ਐਵੇਂ ਨਾ ਕਦੇ ਇੱਧਰ ਵਾਗੀ ਕਦੇ ਉੱਧਰ ਵਾਗੀ, ਔਖਾ ਹੋ ਜਾਂਦਾ। ਚੱਲ ਚੰਗਾ, ਮੈਨੂੰ ਨਾ ਕੰਮ ਵਾਲੇ ਆ, ਕਰ ਲੈਣ ਦੇ।
ਚੱਲ ਠੀਕ ਆ ਪੁੱਤ।
ਹਾਂ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੈਨੂੰ ਆਵਾਜ਼ ਮਾਰ ਲੈ, ਕਿਤੇ ਆਪ ਹੀ ਮੌਜਾਂ ਨਾਲ ਉੱਠ ਕੇ ਵਗ ਜਾਂਦੀ ਆ। ਉਹ ਦੋ ਦਿਨ ਆਈ ਆ, ਨਾਲੇ ਜੇ ਮੈਂ ਨਹੀਂ ਤੈਨੂੰ ਰੋਟੀ ਪਾਣੀ ਫੜਾਉਂਗੀ, ਕਿਸੇ 'ਚ ਕੋਈ ਚੀਜ਼ ਦੀ ਲੋੜ ਹੁੰਦੀ ਨਾ, ਮੈਨੂੰ ਆਵਾਜ਼ ਮਾਰ ਲਿਆ ਕਰ, ਮੈਂ ਆਪ ਹੀ ਫੜਾ ਦਿਆ ਕਰੂੰ। ਐਵੇਂ ਨਾ ਤੁਰੀ ਫਿਰਿਆ ਕਰ।
ਚੱਲ ਕੋਈ ਨਹੀਂ ਪੁੱਤ। ਆਹ ਕੁੜੀ ਨੂੰ ਵੀ ਖਨੀ ਕੀ ਹੋਇਆ ਪਿਆ ਗਾ, ਹਵੜਾ ਦਬੜੀ ਜੀ ਕਰਦੀ ਫਿਰਦੀ ਹੈਗੀ। ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਅੱਗੇ ਮੈਨੂੰ ਇਹਨੇ ਕਿਤੇ ਨਹੀਂ ਸੀ ਕੁਛ ਆਖਿਆ ਵੀ ਅੰਦਰ ਬਾਹਰ ਕਿਤੇ, ਭਾਵੇਂ ਇੱਧਰ ਵੜ ਜਾਂਦੀ, ਭਾਵੇਂ ਮੈਂ ਇੱਧਰ ਵੜ ਜਾਂਦੀ, ਕਿਤੇ ਨਹੀਂ ਸੀ ਇਹਨੇ ਮੈਨੂੰ ਰੋਕ ਟੋਕ ਕਰੀ। ਹੁਣ ਪਤਾ ਨਹੀਂ ਕੀ ਗੱਲ ਆ ਗਈ, ਮੈਨੂੰ ਤਾਂ ਇਹ ਬੰਨ ਕੇ ਬਹਾਈ ਬੈਠੀ ਹੈਗੀ। ਇਹਦਾ ਵੀ ਮੈਂ ਕਰਦੀ ਆ ਪਤਾ।
ਲੈ, ਅੱਜ ਤਾਂ ਬਚ ਗਈ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਆ ਮਾਂ ਵੀ ਨਾ ਆਹ ਵਿਚਾਲੇ ਮੰਜਾ ਡਾ ਕੇ ਬਹਿ ਜਾਂਦੀ ਆ, ਨਾ ਇੱਧਰ ਨਾ ਉੱਧਰ। ਨਾ ਇਹਨੂੰ ਕੀ ਲੋੜ ਪਈ ਆ ਭਲਾ ਅੰਦਰ ਜਾਣ ਦੀ? ਚੂਹੇ ਬਿੱਲੀਆਂ ਦੇ ਇਹਨੂੰ ਬਾਹਲੀ ਫਿਕਰ ਆ। ਹੁਣ ਕੀ ਦੱਸਾਂ ਮਾਂ ਤੈਨੂੰ ਮੈਂ, ਉਹ ਤਾਂ ਬਿੱਲੀ ਨਹੀਂ, ਉਹ ਤਾਂ ਡੈਣ ਆ, ਡੈਣ। ਉਹਨੂੰ ਤਾਂ ਮੈਂ ਅੰਦਰ ਤਾੜ ਰੱਖਿਆ। ਸਮਝ ਨਹੀਂ ਆਉਂਦੀ ਹੁਣ ਮਾਂ ਨੂੰ ਭੇਜਾਂ ਤਾਂ ਕਿਵੇਂ ਭੇਜਾਂ। ਇਹਨਾਂ ਨੇ ਤਾਂ ਦੋਨਾਂ ਜਾਣੀਆਂ ਨੇ ਰਲ ਕੇ ਮੈਨੂੰ ਦੁਖੀ ਕਰ ਲਿਆ। ਪਹਿਲਾਂ ਤਾਂ ਇੱਕ ਸੀ, ਆ ਦੂਜੀ ਹੁਣ ਮਾਂ ਵੀ ਆ ਕੇ ਬਹਿ ਗਈ। ਨਾ ਤਾਂ ਮੈਂ ਉਹਨੂੰ ਐਂ ਕਹਿ ਸਕਦੀ ਹਾਂ ਵੀ ਮਾਂ ਹੁਣ ਤੂੰ ਕਦੋਂ ਜਾਏਂਗੀ, ਫਿਰ ਮੇਰੇ ਤੇ ਹੋਰ ਵੀ ਸ਼ੱਕ ਜਾਊਗਾ, ਕਿਤੇ ਉਹ ਵੀ ਅੰਦਰ ਮਰੀ ਨਾ ਜਾਵੇ। ਮਾਂ ਕੀ ਕਰਾਂ ਮੈਂ? ਚੱਲ ਦੇਖਦੀ ਹਾਂ, ਦੇਖੀ ਜਾਊ ਜਿਹੜਾ ਕੁਛ ਹੋਊਗਾ। ਵਿੱਚ ਦੀ ਮਾਂ ਨੂੰ ਇੱਧਰ ਉੱਧਰ ਕਰਕੇ ਪਾਣੀ ਤਾਂ ਨਹੀਂ ਪਿਆਇਆ ਆਇਆ ਕਰੂੰ, ਵੱਢਿਆ ਆਇਆ ਕਰੂੰ ਉਹਦਾ ਜਲੂਸ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ, ਮਾਂ ਵੀ ਨਾ ਇੱਥੇ ਬੈਠ ਕੇ ਡੇਰੇ ਲਾ ਕੇ ਬਹਿ ਗਈ ਆ, ਹੁਣ ਜਾਣ ਦਾ ਨਾਂ ਹੀ ਨਹੀਂ ਲੈਂਦੀ। ਜੇ ਮੈਂ ਕਹਿੰਦੀ ਆ, ਮੁੜ ਕੇ ਮੇਰੇ ਤੇ ਸ਼ੱਕ ਕਰੂਗੀ। ਉਹ ਤਾਂ ਪਹਿਲਾਂ ਹੀ ਇੱਧਰ ਉੱਧਰ ਦੇਖਦੀ ਰਹਿੰਦੀ ਆ। ਕੀ ਕਰਾਂ? ਇੱਕ ਉਹ ਅੰਦਰ ਭੁੱਖੀ ਭਿਆਣੀ ਬੈਠੀ ਹੈਗੀ, ਐਵੇਂ ਮਰ ਮੁਰ ਜਾਊਗੀ। ਜੇ ਮਰ ਗਈ, ਮਰਿਆ ਵਾ ਸੱਪ ਪਹਿਲਾਂ ਹੀ ਉਹ ਤਾਂ ਮਰੀ ਹੋਈ ਆ, ਹੋਰ ਮਰਿਆ ਵਾ ਸੱਪ ਗਲ ਪੈ ਜੂ ਮੇਰੇ। ਚੱਲ ਅੱਜ ਤਾਂ ਕੋਈ ਨਾ ਕੋਈ ਲਾ ਕੇ ਬੇਬੇ ਨੂੰ ਸਕੀਮ ਕੱਢ ਹੀ ਦੇ।
ਪੁੱਛਦਾ ਭਰਜਾਈ ਨੂੰ ਜਾ ਕੇ, ਜੇ ਫੜਾਊ ਕਾਗਜ਼ ਦਾ ਹੀ ਨਹੀਂ ਪਤਾ, ਜਾਣ ਸਾਰੀ ਜਵਾਬ ਦੇ ਦੇ। ਭਾਬੀ,
ਲੈ, ਹੁਣ ਆ ਵੜਿਆ। ਹਾਂ ਬਾਈ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਭਾਬੀ ਠੀਕ ਹੋ?
ਬਸ ਵਧੀਆ ਬਾਈ। ਉਹ ਤਾਂ ਘਰੇ ਨਹੀਂ ਹੈਗਾ ਸਿਕੰਦਰ ਤਾਂ।
ਉਹ ਤਾਂ ਭਾਬੀ ਮੈਨੂੰ ਵੀ ਪਤਾ ਵੀ ਘਰੇ ਨਹੀਂ, ਮਸ਼ੀਨ ਤੇ ਗਿਆ ਹੋਇਆ। ਮੇਰੀ ਫੋਨ ਤੇ ਗੱਲ ਹੋਈ ਸੀ, ਕਾਗਜ਼ ਲੈ ਕੇ ਜਾਣਾ ਸੀ, ਉਹ ਪੌਦ ਨੂੰ ਪਾਣੀ ਲਾਉਣਾ।
ਕਾਗਜ਼?
ਕਿੱਥੇ ਆ ਭਲਾ ਕਾਗਜ਼? ਘਰੇ ਨਹੀਂ ਹੈਗਾ।
ਲੈ ਕਾਗਜ਼ ਉਹਦੇ ਮੈਂ ਮਸ਼ੀਨ ਜਾਣ ਤੋਂ ਪਹਿਲਾਂ ਤਾਂ ਉਹ ਸਾਹਮਣੇ ਕਮਰੇ 'ਚ ਤਾਂ ਮੈਂ ਧਰ ਕੇ ਗਿਆ ਉਹਦੇ।
ਹਾਂ, ਸਾਹਮਣੇ ਕਮਰੇ 'ਚ?
ਲੈ।
ਨਾ ਨਾ ਵੀਰੇ, ਉੱਥੇ ਨਹੀਂ ਹੈਗਾ, ਉੱਥੇ ਤਾਂ ਮੈਂ ਸਾਰੀ ਸਫਾਈ ਕਰਤੀ ਆ।
ਉਹ ਭਾਬੀ ਮੈਨੂੰ ਪਤਾ ਤੂੰ ਮੈਨੂੰ ਜਾਣ ਕੇ ਜਵਾਬ ਦੇ ਦੇਣਾ, ਮੈਂ ਚੱਕ ਲਿਆਉਣਾ ਜਾ ਕੇ।
ਉਹ ਨਹੀਂ, ਮੇਰੀ ਗੱਲ ਤਾਂ ਸੁਣ ਵੀਰੇ, ਉਹ ਤਾਂ ਨਾ ਮੈਂ ਸਾਰੀ ਸਫਾਈ ਕਰਤੀ ਆ। ਉਹ ਤਾਂ ਜਿਹੜਾ ਕਾਗਜ਼ ਪੱਤਰ ਜਿਹਾ ਸੀ, ਕੂੜਾ ਵਾੜਾ ਜਿਹਾ ਸੀ, ਮੈਂ ਸਾਰਾ ਸਿੱਟਤਾ।
ਉਹ ਕਾਗਜ਼ ਪੱਤਰ ਨਹੀਂ ਭਾਬੀ, ਪਾਣੀ ਵਾਲਾ ਕਾਗਜ਼, ਪਾਣੀ ਪਾਉਣੇ ਹੁੰਨੇ ਆ ਬੋਰ ਤੇ ਲਾ ਕੇ ਉਹਦੇ ਨਾਲ। ਮੈਂ ਪੌਦ ਨੂੰ ਪਾਣੀ ਲਾਉਣਾ।
ਨਹੀਂ, ਉੱਥੇ ਨਹੀਂ ਹੈਗਾ। ਉਹ ਤਾਂ ਮੈਨੂੰ ਲੱਗਦਾ ਨਾ ਸਾਡੇ ਚਾਚਾ ਜੀ ਲੈ ਗਏ ਨੇ। ਤੂੰ ਤਾਂ ਕਿੰਨੇ ਟਾਈਮ ਬਾਅਦ ਆਇਆ।
ਚਾਚੇ ਨੂੰ ਕਾਹਦੀ ਖਾਤਰ ਦੇ ਦੇ ਲਿਆਂਦਾ ਤਾਂ ਮੈਂ ਤੇ ਸਿਕੰਦਰ ਨੇ ਸਾਂਝਾ ਉਹ।
ਲੈ ਬਾਈ, ਫੇਰ ਕੀ ਹੋ ਗਿਆ, ਆਸ ਗੁਆਂਢ ਲਈ ਜਾਂਦਾ ਹੁੰਦਾ।
ਤੂੰ ਭਾਬੀ ਮਾੜਾ ਜਿਹਾ ਗੌਰ ਨਾਲ ਦੇਖ ਕੇ ਅੰਦਰ ਹੀ ਪਿਆ ਹੋਊਗਾ। ਮੈਂ ਉੱਤੇ ਸਿਕੰਦਰ ਦੇ ਮਸ਼ੀਨ ਤੇ ਜਾਣ ਤੋਂ ਪਹਿਲਾਂ 2 ਦਿਨ ਤਾਂ ਰੱਖ ਕੇ ਗਿਆ।
ਓਹੋ, ਚੱਲ ਕੋਈ ਨਾ, ਤੂੰ ਖੜ ਇੱਥੇ, ਮੈਂ ਦੇਖ ਕੇ ਆਉਣੀ ਆ।
ਇਹ ਤਾਂ ਹੁੰਦੇ ਸੁੰਦੀ ਚੀਜ਼ ਨੂੰ ਦੇਖ ਕੇ ਜਵਾਬ ਦੇ ਦਿੰਦੀ ਆ। ਨਾਲੇ ਮੈਨੂੰ ਪਤਾ ਸੀ ਇਹਦਾ ਵੀ ਮੋੜੂ ਮੈਨੂੰ ਇਹ ਜਵਾਬ ਦੇਊ। ਮਿਲ ਗਿਆ ਭਾਬੀ?
ਬੇ ਭਾਈ, ਦੇਖੀ ਜਾਨੀ ਆ।
ਆ ਕਮਰੇ 'ਚ ਦੇਖ, ਨਹੀਂ ਮੈਂ ਦੇਖ ਲੈਣਾ ਆ ਕੇ।
ਨਹੀਂ ਨਹੀਂ, ਤੂੰ ਖੜ ਜਾ ਇੱਥੇ, ਮੈਂ ਦੇਖਦੀ ਆ।
ਬਾਹਲੀ ਮਾੜੀ ਆ ਯਾਰ ਸੁਭਾਅ ਦੀ ਇਹ, ਜਮਾਂ ਚੀਜ਼ ਦੇ ਕੇ ਰਾਜੀ ਨਹੀਂ ਵੀ ਜਦੋਂ ਅਸੀਂ ਸਾਂਝਾ ਲਿਆਂਦਾ ਕਾਗਜ਼ ਤੂੰ ਫੜਾ ਚੱਕ ਕੇ।
ਕਾਗਜ਼ ਤਾਂ ਹੁਣ ਪਿਆ ਗਾ, ਮੈਥੋਂ ਤਾਂ ਚੱਕਿਆ ਵੀ ਨਹੀਂ ਜਾਂਦਾ। ਜੇ ਹੁਣ ਆਹ ਕਮਰੇ 'ਚ ਵੜ ਗਿਆ, ਮੇਰਾ ਤਾਂ ਸਾਰਾ ਭਾਂਡਾ ਫੁੱਟ ਜੂ। ਆਏਂ ਨਹੀਂ ਪਤਾ ਸਿਕੰਦਰ ਨੂੰ ਜਾਣ ਸਾਰ ਫੋਨ ਲਾ ਦੇ, ਮੈਂ ਤਾਂ ਮਾਰੀ ਜਾਊਂਗੀ। ਇਹ ਤਾਂ ਕੋਈ ਨਾ ਕੋਈ ਬਹਾਨਾ ਲਾਉਣਾ ਪਊਗਾ, ਇਹਨੂੰ ਟਾਲਣਾ ਪਊਗਾ। ਮੈਂ ਕਿਹਾ ਬਾਈ ਉਹ ਤਾਂ ਹੈ ਨਹੀਂਗਾ, ਚੱਲ ਜਾ ਕੇ ਦੇਖਦੀ ਹਾਂ, ਕਹਿ ਹੀ ਦਿੰਦੀ
ਇਹਦੀ ਸ਼ਕਲ ਦੇਖੀ ਪਤਾ ਲੱਗਦਾ ਜਵਾਬ ਦੇਊ ਹੁਣ।
ਹਾਂ। ਬਾਈ ਹਾਂ, ਉੱਥੇ ਤਾਂ ਹੈ ਨਹੀਂਗਾ, ਮੈਂ ਸਾਰਾ ਦੇਖ ਲਿਆ।
ਫਿਰ ਕਾਗਜ਼ ਕਿੱਧਰ ਗਿਆ ਭਾਬੀ?
ਮੈਂ ਤੈਨੂੰ ਦੱਸਿਆ ਤਾਂ ਹੈਗਾ, ਹੁਣ ਜੇਬਾ ਚਾਚਾ ਆਇਆ ਸੀਗਾ, ਉਹ ਲੈ ਗਿਆ ਸੀਗਾ।
ਜੇਬਾ ਚਾਚਾ ਕਾਹਦੇ ਵਾਸਤੇ ਲੈ ਗਿਆ? ਸਾਂਝਾ ਤਾਂ ਮੈਂ ਤੇ ਸਿਕੰਦਰ ਨੇ ਲਿਆਂਦਾ। ਉੱਥੇ ਤਾਂ ਸਿਕੰਦਰ ਮੇਰੇ ਮਿੰਨਤਾਂ ਕਰਦਾ ਸੀ ਵੀ ਬਾਈ ਆਪਾਂ ਸਾਂਝਾ ਲਿਆਉਣੇ, ਇਕੱਲੇ ਨੂੰ ਖਰਚਾ ਬਾਹਲਾ ਪੈ ਜਾਂਦਾ ਇਕੱਲੇ ਇਕੱਲੇ ਜਾਣੇ ਨੂੰ।
ਉਹ ਬਈ ਮੇਰੀ ਗੱਲ ਸੁਣ, ਹੁਣ ਜੇ ਭੈਣ ਭਾਈ ਕੋਈ ਆਸ ਗੁਆਂਢ ਲੈਣ ਆ ਜਾਂਦਾ ਚੀਜ਼, ਮੋੜੀ ਦਾ ਥੋੜੀ ਦਾ ਹੁੰਦਾ ਹੁਣ। ਤੂੰ ਵੀ ਨਾ ਉਹੀ ਗੱਲਾਂ ਕਰੀ ਨਾ।
ਉਹ ਭਾਬੀ ਜੀ, ਮੈਂ ਤਾਂ ਮੋਟਰ ਪੁੱਛੀ ਬੈਠਾ ਕਿਸੇ ਦੀ, ਕਾਗਜ਼ ਤੁਸੀਂ ਕਹਿੰਦੇ ਹੈ ਹੀ ਨਹੀਂਗਾ, ਹੁਣ ਮੈਂ ਦੱਸ ਕੀ ਕਰਾਂ?
ਫਿਰ ਤੂੰ ਐਂ ਕਰਨਾ, ਜੇਬੇ ਚਾਚੇ ਕੋ ਪੁੱਛ ਲੈ ਜਾਂ ਕਿਸੇ ਦੇ ਚਾਚੇ ਕੇ ਨਾਲ ਕੇ ਪੁੱਛ ਲੈ ਉਹਨਾਂ ਨੂੰ।
ਜੇਬੇ ਚਾਚੇ ਤੇ ਪੁੱਛ ਲੈ, ਤਾਂ ਹੀ ਮੈਂ ਕਿਸੇ ਨਾਲ ਸਾਂਝੀ ਚੀਜ਼ ਨਹੀਂ ਲਿਆਉਂਦਾ ਹੁੰਦਾ, ਹੁਣ ਗਾਹਾਂ ਪਚਾਹਾਂ ਨੂੰ ਪਤਾ ਲੱਗ ਗਿਆ।
ਨਾ ਲਿਆ ਭਾਈ। ਹਾਂ, ਹੱਦ ਹੀ ਹੋਈ ਪਈ ਆ, ਜਿਹੜਾ ਵੀ ਕੋਈ ਜੀ ਆ ਘਰੇ ਆ ਕੇ ਢਾਉਣ ਨੂੰ ਫਿਰਦਾ। ਓਹੋ ਲੈ, ਇਹਨੂੰ ਤਾਂ ਮੈਂ ਕਿਵੇਂ ਨਾ ਕਿਵੇਂ ਕਰਕੇ ਟਾਲਤਾ। ਇੱਕ ਉੱਤੋਂ ਮਾਂ ਸਾਰਾ ਦਿਨ ਬੈਠੀ ਰਹਿੰਦੀ ਆ, ਇਹ ਨਹੀਂ ਜਾਂਦੀ ਹੈਗੀ। ਹੁਣ ਕੀ ਕਰਾਂ, ਮਾਂ ਨੂੰ ਤਾਂ ਅੱਜ ਭੇਜਣਾ ਹੀ ਪਊਗਾ। 2-3 ਦਿਨ ਹੋ ਗਏ ਉਹਨੂੰ ਵੀ ਭੁੱਖੀ ਪਿਆਸੀ ਫਿਰਦੀ ਨੂੰ। ਚੱਲ ਕੋਈ ਲਾ ਕੇ ਸਕੀਮ, ਐਂ ਕਹਿੰਦੀ ਆ ਮਾਂ ਨੂੰ, ਜੇ ਤਾਂ ਮੈਂ ਸਿੱਧੇ ਮੱਥੇ ਕਹਿੰਦੀ ਆ ਤਾਂ ਉਹਨੂੰ ਐਂ ਲੱਗੂਗਾ ਮੇਰੀ ਧੀ ਮੈਨੂੰ ਰੱਖ ਕੇ ਖੁਸ਼ ਨਹੀਂ ਹੈਗੀ। ਐਂ ਕਹਿ ਦਿੰਦੀ ਆ ਵੀ ਭਾਬੀ ਦਾ ਫੋਨ ਆਇਆ ਸੀ, ਉਹਦੇ ਨਾਲ ਸੱਟ ਵੱਜੀ, ਉਹਨੂੰ ਕੰਮ ਦਾ ਔਖਾ, ਫੇਰ ਜਾਊਗੀ, ਉਹਨਾਂ ਟਾਈਮ ਕਾਹਨੂੰ ਹਿਲਦੀ ਆ ਇਹ। ਚੱਲ ਆਹ ਦੋ ਕੁ ਭਾਂਡੇ ਮਾਂਜ ਲਾਂ, ਫੇਰ ਕਰਦੀ ਆ ਗੱਲ।
ਇੱਕ ਇਹ ਦਿਮਾਗ ਖਾਣ ਨੂੰ ਆ ਜਾਂਦਾ। ਮੈਨੂੰ ਤਾਂ ਟੈਨਸ਼ਨ ਹੀ ਪੈ ਗਈ ਸੀ, ਜੇ ਸਿੱਧਾ ਕਮਰੇ 'ਚ ਵਗ ਜਾਂਦਾ ਫਿਰ ਜੇ ਕੁੜੀ ਜੀ ਦਾ ਪਤਾ ਲੱਗ ਜਾਂਦਾ, ਸਾਰੇ ਪਿੰਡ 'ਚ ਢਿੰਡੋਰਾ ਪਿੱਟ ਦਿੰਦਾ। ਮੈਨੂੰ ਤਾਂ ਕਰਵਾਤੀ ਸੀ ਨਾ ਇਹਨਾਂ ਨੇ ਜੇਲ੍ਹ, ਪਤਾ ਨਹੀਂ ਕੀ ਕੀ ਇਲਜ਼ਾਮ ਲਾਉਂਦੇ ਮੇਰੇ ਤੇ। ਬੇਬੇ ਵੀ ਪਤਾ ਨਹੀਂ ਕਿੱਥੇ ਤੁਰੀ ਫਿਰਦੀ ਆ, ਨਾ ਤਾਂ ਇੱਧਰ ਆ ਗਈ ਤੇ ਬਾਥਰੂਮ 'ਚ ਨਾ ਹੋਵੇ।
ਓਹੋ, ਆ ਸੀ, ਆ ਸੀ।
ਆ ਬੇਬੇ, ਕੀ ਕਰੀ ਜਾਂਦੀ ਆ ਤੂੰ?
ਪੁੱਤ, ਮੈਂ ਨਹਾ ਕੇ ਹਟੀ ਸੀਗੀ।
ਅੱਛਾ, ਹਾਂ, ਚੱਲ ਵਧੀਆ ਕੀਤਾ ਤੂੰ ਨਹਾ ਲਈ। ਭਾਬੀ ਦਾ ਫੋਨ ਆਇਆ ਸੀ ਨਾਲੇ।
ਕਿਵੇਂ ਆਇਆ ਸੀਗਾ?
ਉਹਦੀ ਨਾ ਮਾਂ ਢਿੱਲੀ ਆ, ਉਹ ਕਹਿੰਦੀ ਸੀ ਵੀ ਮੈਂ ਆਪਦੀ ਮਾਂ ਨੂੰ ਮਿਲਣ ਜਾਣਾਗਾ, ਪਤਾ ਲੈ ਕੇ ਆਉਣਾ ਉਹਦਾ।
ਅੱਛਾ, ਮਾਂ ਤਾਂ ਉਹਦੀ ਚੰਗੀ ਭਲੀ ਸੀਗੀ, ਪਤਾ ਆ ਕੇ ਗਈ ਹੈਗੀ ਹੁਣ।
ਹਾਂ। ਓਹੋ ਮਾਂ, ਬਿਮਾਰੀਆਂ ਦਾ ਕਿਹੜਾ ਪਤਾ ਲੱਗਦਾ ਕਦੋਂ ਕੁਛ ਦੁਖਣ ਲੱਗ ਜੇ। ਤੇ ਉਹ ਮੈਨੂੰ ਐਂ ਕਹਿੰਦੀ ਸੀ ਵੀ ਜੇ ਮਾਂ ਨੂੰ ਭੇਜ ਦੇ ਤਾਂ ਬਾਹਲੀ ਵਧੀਆ ਗੱਲ ਆ। ਹੁਣ ਪਰ ਮੇਰਾ ਜੀ ਤਾਂ ਕਰਦਾ ਨੀ ਮਾਂ ਤੈਨੂੰ ਭੇਜਣ ਨੂੰ, ਪਰ ਹੁਣ ਕੀ ਕਰਾਂ, ਮਜਬੂਰੀ ਆ, ਜਾਣਾ ਤਾਂ ਪਊ। ਹੁਣ ਜੇ ਨਹੀਂ ਭੇਜਦੀ ਫਿਰ ਤੈਨੂੰ ਨਹੀਂ ਪਤਾ ਮੂੰਹ ਮੋਟਾ ਕਰਕੇ ਬਹਿ ਜੂਗੀ।
ਉਹ ਤਾਂ ਕਰਦੀ ਫਿਰੇ ਮੂੰਹ ਮੋਟਾ, ਮੈਂ ਤਾਂ ਐ ਸੀ ਮੈਂ ਕਿਹਾ ਤੂੰ ਕੱਲੀ ਆਂਗੀ, ਤੇਰਾ ਖੇਤਾਂ 'ਚ ਘਰ ਆ, ਮੈਂ ਕਿਹਾ ਚੱਲ ਮੈਂ ਤੇਰੇ ਕੋਲੇ ਪੈ ਜਾਨੀ ਆ।
ਓਹੋ ਮਾਂ, ਕਿਉਂ ਤੂੰ ਮੇਰਾ ਫਿਕਰ ਕਰਦੀ ਆ? ਅੱਗੇ ਕਿਹੜਾ ਮੈਂ ਕਦੇ ਇਕੱਲੇ ਹੀ ਰਹੀ ਨੀ। ਨਾਲੇ ਆਸੀ ਤੋਂ ਚਾਚੀ ਆ, ਮੇਰੇ ਕੋਲ ਆਰਾਮ ਨਾਲ ਪੈ ਜਾਂਦੀ ਆ। ਨਾਲੇ ਉਹ ਤੈਨੂੰ ਪਤਾ ਨਹੀਂ ਹੈਗਾ, ਉਹਦੀ ਨੂੰਹ ਵੀ ਉਹਨੂੰ ਸਿਆਣਦੀ ਨਹੀਂ ਹੈਗੀ। ਉਹ ਤਾਂ ਵਧੀਆ, ਉਹ ਤਾਂ ਕਹਿ ਦਿੰਦੀ ਆ ਪੁੱਤ ਮੈਨੂੰ ਤਾਂ ਇੱਧਰ ਆਰਾਮ ਆ ਗਈ, ਮੈਂ ਤਾਂ ਤੇਰੇ ਕੋਲੇ ਆ ਕੇ ਪੈ ਜਾਂਦੀ ਆ। ਤੂੰ ਫਿਕਰ ਨਾ ਕਰ, ਤੂੰ ਜਾ ਵੜ ਐਵੇਂ, ਤੈਨੂੰ ਨਹੀਂ ਪਤਾ ਹੈਗਾ।
ਚੱਲ ਚੱਲ ਵਗ ਜਾਨੀ ਆ ਪੁੱਤ ਫਿਰ ਮੈਂ।
ਐਂ ਕਰ ਮਾਂ, ਨਹਾ ਤਾਂ ਤੂੰ ਲੈਤੀ, ਬੱਸ ਵੀ ਆਉਣ ਵਾਲੀ ਹੋਈ ਆ, ਟਾਈਮ ਹੋਇਆ ਪਿਆ, ਹੁਣੀ ਵਗ ਜਾ, ਮੁੜ ਕੇ ਬਾਹਲੀ ਗਰਮੀ ਹੋ ਜਾਂਦੀ ਆ ਫਿਰ।
ਚੱਲ ਕੋਈ ਨੀ ਪੁੱਤ, ਵਗ ਜਾਨੀ ਫਿਰ।
ਚੱਲ ਤੂੰ ਝੋਲਾ ਝੋਲਾ ਚੱਕ, ਮੈਂ ਆ ਗਈ। ਸ਼ੁਕਰ ਆ ਮਾਲਕਾ, ਇੱਕ ਕੰਮ ਤਾਂ ਹੋ ਗਿਆ। ਮਾਂ ਤਾਂ ਹੁਣ ਜਾਊਗੀ, ਕਿਸੇ ਬਹਾਨੇ ਨਾਲ ਇਹਨੂੰ ਤਾਂ ਤੋਰਤਾ। ਹੁਣ ਮਾਂ ਨੂੰ ਤੋਰ ਕੇ ਉਹਨੂੰ ਵੀ ਦੇਖਾਂ, ਡੁੱਬੜੀ ਕਿਤੇ ਹੋਰ ਨਾ ਮਰ ਗਈ ਹੋਵੇ, ਉਹਦਾ ਵੀ ਤਾਂ ਪਤਾ ਸੁਤਾ ਲੈਣਾ ਪਊ।
ਚੱਲ ਚੰਗਾ ਭਾਈ ਤੜਕੇ।
ਇੱਥੇ ਤਾਂ ਹੀ ਨਹੀਂ ਪਤਾ ਕਦੋਂ ਕੋਈ ਆ ਜਾਂਦਾ, ਕਦੋਂ ਕੋਈ ਆ ਜਾਂਦਾ ਆਨੇ ਬਹਾਨੇ ਨਾਲ।
ਸਿਕੰਦਰ ਨੂੰ ਫੋਨ ਲਾਉਣ ਦੇ ਯਾਰ, ਇਹਨੇ ਤਾਂ ਚੰਗੀ ਕਰੀ, ਮਾਂ ਦੀ ਧੀ ਨੇ ਖੜੀ ਖੜੀ ਨਹੀਂ ਜਵਾਬ ਦੇਤਾ। ਐਂ ਥੋੜਾ ਕਰਦੇ ਹੁੰਦੇ ਆ। ਹੈਲੋ ਸਿਕੰਦਰ।
ਚੱਲ ਵਧੀਆ ਹੋ ਗਿਆ, ਸ਼ਾਂਤੀ ਹੋ ਗਈ ਹੁਣ, ਮਾਂ ਤਾਂ ਬਾਕੀ, ਨਹੀਂ ਤਾਂ ਮੇਰਾ ਸਾਰਾ ਦਿਨ ਧਿਆਨ ਮਾਂ 'ਚ ਹੀ ਰਹਿੰਦਾ ਸੀ। ਮੈਨੂੰ ਆਏ ਹੁੰਦਾ ਸੀ।
ਕੁੜੇ ਵੀਰ, ਘਰੇ ਆ ਕੋਈ?
ਲੈ ਇਹ ਕਿਵੇਂ ਆ ਵੜੀ, ਹੁਣ ਕੀ ਜਵਾਬ ਦੇਵਾਂ ਉਹਨਾਂ ਨੂੰ ਮੈਂ? ਹਾਂਜੀ ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਹਾਂ ਭੂਆ ਜੀ ਠੀਕ ਆ, ਤੁਸੀਂ ਕਿਵੇਂ ਠੀਕ ਹੋ?
ਹਾਂ ਠੀਕ ਹੈ। ਮੈਂ ਆਖਿਆ ਕੋਈ ਘਰੇ ਨੀ ਦੀਂਦਾ।
ਬਸ ਇਧਰ ਤੁਹਾਨੂੰ ਪਤਾ ਡੰਗਰ ਪਸ਼ੂਆਂ ਦਾ ਹੋ ਜਾਂਦਾ ਸ਼ਾਮ ਨੂੰ। ਚਲੋ ਹਾਂ ਲੰਘਿਓ ਭੂਆ ਜੀ, ਅੰਦਰ ਆ ਜਾਓ।
ਆਓ, ਤੇਰੀ ਗਾਂ ਬੋਕਰ ਖਾਊਗੀ, ਚੱਕਿਆ ਵੀਰ।
ਚੱਕ ਕੇ। ਹਾਏ ਹਾਏ ਰੱਬਾ, ਕੀ ਕਰਾਂ ਮੈਂ? ਇਹਨਾਂ ਨੇ ਤਾਂ ਨਾ ਫੋਨ ਨਾ ਫਾਨ, ਇਹ ਤਾਂ ਮੌਜਾਂ ਨਾਲ ਸਿੱਧੀ ਹੋਈ ਆ ਵੜੀ। ਮੱਚੜਾ ਮੈਂ ਵੀ ਗੇਟ ਲਾਉਣਾ ਭੁੱਲ ਗਈ, ਅੱਗੇ ਤਾਂ ਮੈਂ ਗੇਟ ਲਾ ਕੇ ਰੱਖਦੀ ਹਾਂ। ਕੀ ਜਵਾਬ ਦੇਵਾਂ ਹੁਣ ਮੈਂ ਇਹਨੂੰ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਦੇਖਾਂ ਕਿਤੇ ਹੋਰ ਉਹੀ ਕਮਰੇ 'ਚ ਨਾ ਵੜ ਜੇ ਕਿਤੇ ਸਿੱਧੀ।
ਹੋਰ ਦੱਸੋ ਭੂਆ ਜੀ, ਹਾਂ ਠੀਕ ਠਾਕ ਆ ਸਾਰੇ?
ਹਾਂ ਹਾਂ ਭਾਈ, ਸਾਰੇ ਠੀਕ ਹੈ। ਹੋਰ ਤੂੰ ਦੱਸ, ਸਾਰੇ ਪਰਿਵਾਰ ਇੱਥੇ ਠੀਕ ਹੈ? ਨਾਲੇ ਸਿਕੰਦਰ ਕਿਵੇਂ ਹੈ?
ਹਾਂਜੀ, ਬਸ ਸਾਰੇ ਵਧੀਆ। ਉਹ ਵੀ ਗਏ ਹੋਏ ਆ ਸੀਜ਼ਨ ਲਾਉਣ ਜੀ, ਹਜੇ ਤਾਂ ਆਏ ਨਹੀਂ ਹੈਗੇ।
ਅੱਛਾ, ਆਇਆ ਨਹੀਂ ਹਜੇ?
ਨਾ ਨਾ ਜੀ, ਹਜੇ ਤਾਂ ਆਏ ਨਹੀਂ ਹੈਗਾ।
ਅੱਛਾ, ਤੇ ਹੋਰ?
ਹਾਂ। ਹਾਂ, ਬਸ ਵਧੀਆ। ਪਾਣੀ ਲਿਆਉਣੀ ਆ ਭੂਆ ਜੀ, ਤੁਸੀਂ ਬੈਠੋ।
ਹਜੇ ਪਾਣੀ ਦੀ ਲੋੜ ਨਹੀਂ, ਮੈਂ ਤਾਂ ਬੋਤਲ ਨਾ ਨਾਲ ਰੱਖਦੀ ਆ। ਆ ਹੁਣੀ ਪੀਤਾ ਸੀ ਅੱਡੇ ਤੇ ਉਤਰਨ ਤੋਂ ਪਹਿਲਾਂ।
ਅੱਛਾ। ਅੱਛਾ ਅੱਛਾ ਭੂਆ ਜੀ, ਚਲ ਵਧੀਆ ਹੋ ਗਿਆ ਤੁਸੀਂ ਆ ਗਏ ਭੂਆ ਜੀ।
ਹਾਂ, ਤੇ ਹੋਰ ਮੈਂ ਤਾਂ ਆਈ ਆ ਭਾਈ ਉਹਨੂੰ ਲੈਣ ਆਪਣੀ ਨੂੰ, ਵੀਰਪਾਲ ਨੂੰ।
ਵੀਰਪਾਲ ਨੂੰ ਲੈਣ ਆਏ ਹੋ ਤੁਸੀਂ?
ਹਾਂ, ਕੀ ਗੱਲ ਵੀਰ, ਤੂੰ ਚੁੱਪ ਜੇ ਕਰ ਗਈ?
ਨਹੀਂ ਨਹੀਂ ਭੂਆ, ਇਹੀ ਜੀ ਤਾਂ ਕੋਈ ਗੱਲ ਨਹੀਂ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਗੱਲ ਕਰਨੀ ਸੀ ਭੂਆ ਜੀ ਤੁਹਾਡੇ ਨਾਲ।
ਕੀ ਗੱਲ ਕਰਨੀ ਸੀ ਇਹ ਜੀ?
ਭੂਆ ਤਾਂ ਕਿੰਨਾ ਸੋਨਾ ਪਾਈ ਬੈਠੀ ਆ, ਜੀ ਕਰਦਾ ਇਹਨੂੰ ਵੀ ਬੇਹੋਸ਼ ਕਰਕੇ ਲਾਹ ਹੀ ਲਵਾਂ।
ਕੀ ਹੋ ਗਿਆ?
ਕੁਛ ਨਹੀਂ ਭੂਆ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਉਹ ਤਾਂ ਨਾ ਹੈ ਨਹੀਂ ਗੀ, ਪਤਾ ਨਹੀਂ ਕਿੱਥੇ ਚਲੀ ਗਈ।
ਹੈ ਨਹੀਂ ਗਈ?
ਹਾਂਜੀ।
ਆਏ ਕਿੱਥੇ ਵਗ ਗਈ?
ਪਤਾ ਨਹੀਂ ਭੂਆ ਜੀ, ਇੱਕ ਵਾਰ ਨਹੀਂ ਸਾਡੇ ਨਾਲ ਤਾਂ ਦੋ ਹੱਲੇ ਹੋ ਗਏ। ਪਹਿਲਾਂ ਵੀ ਘਰੋਂ ਚਲੀ ਗਈ ਸੀ, ਉਦੋਂ ਤਾਂ ਉਹਦੀ ਚਾਚੀ ਮੋੜ ਲਈ ਸੀ, ਨਹਿਰ 'ਚ ਛਾਲ ਮਾਰਦੀ ਸੀ, ਕਹਿੰਦੀ ਸੀ ਮੈਂ ਦੁਖੀ ਆ।
ਹੈ ਨਹੀਂ, ਕਾਹਦੇ ਪਿੱਛੇ ਨਹਿਰ 'ਚ ਛਾਲ ਮਾਰਦੀ ਐ? ਸੋਡੇ ਕੋਲੇ ਆਈ ਐ ਕਿੱਦਾਂ ਦੀ ਫਿਰ? ਤੂੰ ਤਾਂ ਨਹੀਂ ਲੜ ਪਈ? ਤੂੰ ਤਾਂ ਨਹੀਂ ਕੁਛ ਕਰਤਾ ਉਹਨੂੰ?
ਨਾ ਨਾ ਭੂਆ ਜੀ, ਹਾਂ ਅਸੀਂ ਕਾਹਤੋਂ ਕਰਨਾ, ਨਾਲੇ ਸਾਡੀ ਕੁੜੀ ਆ, ਅਸੀਂ ਭਲਾ ਕੀ ਕਰ ਸਕਦੇ ਹਾਂ ਉਹਨੂੰ? ਸਾਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਗੱਲ ਆ। ਮੈਨੂੰ ਤਾਂ ਐਂ ਲੱਗਦਾ ਵੀ ਉਹ ਆਪਣੇ ਸਹੁਰਿਆਂ ਤੋਂ ਹੀ ਦੁਖੀ ਆ।
ਹਾਏ ਹਾਏ, ਤੂੰ ਆਹ ਕੀ ਗੱਲ ਕਹਿਤੀ, ਸਹੁਰਿਆਂ ਤੋਂ ਦੁਖੀ ਐ? ਸਾਡੇ ਤਾਂ ਮੇਰਾ ਭਰਾ ਭਰਜਾਈ ਤਾਂ, ਨਾਲੇ ਮੇਰਾ ਭਤੀਜਾ ਤਾਂ ਮੂੰਹ ਨਹੀਂ ਪਟਕਾਰਦਾ ਉਹਦਾ। ਸਾਡਾ ਟੱਬਰ ਤਾਂ ਉਹਨੂੰ ਦੇਖ ਦੇਖ ਜਿਉਂਦੇ ਆ। ਮੈਂ ਸਮਾਂ ਆਖਿਆ ਗਈ ਜਦੋਂ ਮੇਰੀ ਭਰਜਾਈ ਕਹਿੰਦੀ ਉਹ ਹੈ ਹੀ ਨਹੀਂ, ਆਈ ਨਹੀਂ। ਫਿਰ ਵੀ ਨਾ ਤੁਸੀਂ ਫੋਨ ਚੱਕਦੇ ਹੋ। ਸਾਰਾ ਦਿਨ ਮੇਰਾ ਭਤੀਜਾ ਫੋਨ ਲਾਉਂਦਾ, ਮੈਂ ਲਾਉਣੀ ਆ, ਮੇਰੀ ਭਰਜਾਈ ਫੋਨ ਲਾਉਂਦੀ ਹੈ। ਕੋਈ ਬੰਦਾ ਫੋਨ ਚੱਕ ਕੇ, ਜਿੱਦੇ ਉਹ ਘਰੇ ਗਈ ਸੀ ਘਰੋਂ ਤੇ ਤੂੰ ਉਹਦੇ ਸਾਨੂੰ ਬਾਰ ਸਵਾਬ ਦੇਣਾ ਸੀ, ਦੱਸਣਾ ਸੀ, ਅਸੀਂ ਆਉਂਦੇ, ਅਸੀਂ ਆਪਦੀ ਦੀ ਭਾਲ ਕਰਦੇ। ਤੇਰੀ ਤਾਂ ਰਹਿ ਗਈ ਨਨਾਣ ਤੇ ਸਾਡੇ ਤਾਂ ਘਰ ਦਾ ਸ਼ਿੰਗਾਰ ਆ ਉਹ, ਅਸੀਂ ਕਿਵੇਂ ਬਹਿ ਗਏ ਘਰੇ?
ਉਹ ਤਾਂ ਗੱਲ ਠੀਕ ਆ ਭੂਆ ਜੀ, ਮੈਨੂੰ ਤਾਂ ਆਪ ਬਾਹਲੀ ਫਿਕਰ ਹੋਈ ਪਈ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਸੀ ਵੀ ਮੈਂ ਤੁਹਾਡਾ ਫੋਨ ਚੱਕ ਕੇ ਕੀ ਜਵਾਬ ਦਿੰਦੀ, ਕਿਹੜੇ ਮੂੰਹ ਨਾਲ ਤੁਹਾਡਾ ਫੋਨ ਚੱਕਦੀ। ਸਾਰੀ ਗੱਲ ਤਾਂ ਮੇਰੇ ਸਿਰ ਤੇ ਆ ਜਾਣੀ ਸੀ। ਅਗਲਾ ਕਹਿੰਦਾ ਉਹਦਾ ਭਰਾ ਤਾਂ ਹੈ ਨਹੀਂ ਸੀਗਾ, ਉਹਦੀ ਭਰਜਾਈ ਤਾਂ ਹੈਗੀ ਸੀ। ਸੌ ਸੌ ਗੱਲਾਂ ਮੈਨੂੰ ਕਹਿਣੀਆਂ ਸੀ, ਕੋਈ ਹੁਣ ਉਹਦੇ ਸਹੁਰਿਆਂ ਨੂੰ ਕਹਿੰਦਾ ਤੇ ਕੋਈ ਮੈਨੂੰ ਕਹਿੰਦਾ। ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ। ਮੈਂ ਤਾਂ ਇਹਨਾਂ ਨੂੰ ਫੋਨ ਕਰਕੇ ਵੀ ਨਹੀਂ ਹਜੇ ਤੱਕ ਦੱਸਿਆ ਭੂਆ ਜੀ। ਮੈਨੂੰ ਐ ਸੀ ਫਿਕਰ ਕਰਨਗੇ, ਕੰਪੈਨ ਤੇ ਗਏ ਹੋਏ ਹੈਗੇ।
ਵੀਰ, ਸਹੁਰਿਆਂ ਨੂੰ ਤਾਂ ਨਾ ਜੇ ਉੱਥੋਂ ਸਹੁਰਿਆਂ ਦੇ ਘਰੋਂ ਗਈ ਹੁੰਦੀ ਤਾਂ ਅੱਜ ਨੂੰ ਤੁਸੀਂ ਕਿੱਦਾਂ ਦੀ ਚੱਕ ਚਕਾਈ ਕਰਾ ਦਿੰਦੇ ਵੀ ਸਹੁਰਿਆਂ ਨੇ ਤੋਰਤੀ ਕਿਧਰੇ, ਸਹੁਰਿਆਂ ਨੇ ਮਾਰਤੀ ਖਪਾਤੀ। ਤੇ ਪਰ ਹੁਣ ਅਸੀਂ ਦੱਸੋ ਕੀ ਕਰਗੇ? ਹੁਣ ਪੇਕਿਆਂ ਦੇ ਘਰੋਂ ਗਈ ਐ, ਜਾਂ ਤਾਂ ਸਿੱਧੀ ਹੋ ਕੇ ਦੱਸ ਦੇ ਵੀ ਲਿਆ ਕਿੱਥੇ ਹੈਗੀ, ਤੇ ਨਹੀਂ ਤੂੰ ਹਿਸਾਬ ਲਾ ਲਾ ਤੇਰੇ ਨਾਲ ਕੀ ਹੋਊਗੀ।